ਹਨਾ? ਉਹਦੇ ਕਰਕੇ।
ਨਹੀਂ, ਤਿੰਨ ਡੰਗ ਕਿਤੇ ਚੋਈ ਨਹੀਂ, ਦੋ ਟਾਈਮ ਚੋਈ।
ਠੀਕ ਹੈ ਜੀ। ਸਵਾਗਤ ਆ ਮਿੱਤਰੋ PB29 Dhudike channel ਤੇ। ਬਾਈ ਜੀ ਕੋਲੇ ਪਹੁੰਚੇ, ਇਹਨਾਂ ਕੋਲੇ ਇੱਕ ਆਹ ਨਗ ਵਿਕਾਊ ਸੀਗਾ, ਸਾਹੀਵਾਲ ਜਿਹੜੀ ਗਾਂ ਆ ਉਹ ਵਿਕਾਊ ਆ। ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਾਂਗੇ ਕੀ ਡਿਟੇਲ ਹੈ ਇਹਦੀ। ਤੇ ਦੁੱਧ ਕੁਆਲਿਟੀ ਪੱਖੋਂ ਬਾਈ ਜੀ ਦੇ ਚੰਗਾ ਤੇ ਵਧੀਆ ਦੁੱਧ ਹੈਗਾ ਮੱਝਾਂ ਵਰਗਾ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਤੇ। ਨਾਂ ਦੱਸ ਦਿਓ ਜੀ ਆਪਦਾ ਕੀ ਹੈ ਜੀ?
ਮੇਰਾ ਨਾਂ ਚਰਨਜੀਤ ਹੈ ਜੀ।
ਚਰਨਜੀਤ।
ਹਾਂਜੀ।
ਤੇ ਬਾਈ ਜੀ ਕਿਹੜੇ ਸੂਏ ਆਹ ਗਾਂ ਵਾ?
ਇਹ ਗਾਂ ਚੌਥੇ ਸੂਏ।
ਚੌਥੇ ਸੂਏ ਆ।
ਹਾਂਜੀ।
ਤੇ ਸੂਈ ਵੀ ਤਾਜ਼ੀ ਸੂਈ ਆ। ਕਦੋਂ ਸੂਈ ਆ ਜੀ ਇਹ?
ਇਹ ਤਾਂ ਰਾਤ ਹੀ ਸੂਈ ਆ ਜੀ।
ਰਾਤ ਹੀ ਸੂਈ ਆ ਹਨਾ ਜੀ?
ਹਾਂਜੀ, 8-9 ਵਜੇ।
ਠੀਕ ਹੈ ਜੀ। ਜੇਰ ਜੂਰ ਵਗੈਰਾ ਪ੍ਰੋਪਰ ਪੈ ਗਈ?
ਸਾਰਾ ਕੁਝ ਪ੍ਰੋਪਰ ਗਈ।
ਸਹੀ ਹੈ, ਜੇਰ ਜੂਰ ਵਗੈਰਾ ਵਧੀਆ ਪੈ ਗਈ ਸਾਰਾ ਕੁਛ।
ਹਾਂਜੀ।
ਤੇ ਸਾਹੀਵਾਲ ਹੀ ਆਪ ਇਹ?
ਹਾਂਜੀ।
ਠੀਕ ਆ। ਤੇ ਇਹਦੇ ਜਿਹੜਾ ਮਗਰ ਬੱਚਾ ਆ ਇਹ?
ਇਹ ਬੱਚਾ ਆਪਣਾ ਮਿਕਸ ਬਰੀਡ ਜੀ ਦੇ ਚ ਆ ਜਾਂਦਾ ਸੀ ਤੇ ਸਾਹੀਵਾਲ ਦਾ ਥੋੜਾ ਜਿਹਾ ਫਰਕ ਲੱਗਦਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਬੱਚੀ ਆ ਹਨਾ ਜੀ?
ਬੱਚੀ ਹੈ ਜੀ।
ਬੱਚੀ ਆ।
ਹਾਂਜੀ।
ਮਿੱਤਰੋ ਵਧੀਆ ਗੱਲ ਆ। ਤੇ ਮਿਕਸ ਬਰੀਡ ਦੀ ਗਾਂ ਬੱਚੀ ਵੀ ਆ ਤੇ ਗਾਂ ਵੀ ਲੇਵੇ ਪੱਖੋਂ ਜਾਣੀ ਤੁਸੀਂ ਦੇਖ ਲਓ।
ਹਾਂ।
ਤੇ ਦੁੱਧ ਬਾਈ ਜੀ ਕਿੰਨਾ ਕੁ ਦਿੱਤਾ ਜੀ ਇਹਨੇ ਆਪਣੇ ਕੋਲੇ?
ਦੁੱਧ ਇਹ ਪਿਛਲੇ ਸੂਏ ਆਪਣਾ 20 ਕੁ ਕਿਲੋ, 19-20 ਕਿਲੋ ਤੇ ਦਿੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਖੇਤੀ ਦਾ ਨਾਲ ਕੰਮ ਵੀ ਆ ਤੇ ਇੰਨਾ ਕੁ ਦੁੱਧ ਜਾਣੀ ਦੀ ਦੇਈ ਜਾਂਦੀ ਖੁਰਾਕ ਤੇ ਲੇਵੇ ਪੱਖੋਂ।
ਹਾਂਜੀ।
ਠੀਕ ਹੈ ਜੀ। ਤੇ ਕੱਲ੍ਹ ਦੀ ਸੂਈ ਆ ਮਿੱਤਰੋ, ਬਾਈ ਜੀ ਹੁਣਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਵਧੀਆ ਮਗਰ ਬੱਚੀ ਆ ਗਾਂ ਦੇ। ਤੇ ਹੁਣ ਤਕਰੀਬਨ 12 ਕੁ ਵਜੇ ਦਾ ਟਾਈਮ, ਅੱਜ ਸਵੇਰੋਂ ਚੋਈ ਵੀ ਹੋਊਗੀ। 20 ਕਿਲੋ ਦੁੱਧ ਦਿੱਤਾ ਵਾ। ਜਦੋਂ ਮੈਂ ਆ ਕੇ ਦੇਖੀ, ਮੈਂ ਕਿਹਾ ਕਿਤੇ ਗਾਂ ਹੋਊਗੀ 30 ਲੀਟਰ ਦੇ ਦੁੱਧ ਵਾਲੀ, 25-30 ਲੀਟਰ ਵਾਲੀ।
ਹਾਂਜੀ।
ਲੇਵਾ ਥੋੜਾ ਜ਼ਿਆਦਾ ਨਹੀਂ ਲੱਗਦਾ? ਤੁਸੀਂ ਦੁੱਧ ਘੱਟ ਦੱਸੀ ਜਾਂਦੇ ਕਿ ਨਹੀਂ?
ਨਹੀਂ, ਉਹ ਤੇ ਅਸੀਂ ਇਹਨੂੰ ਚੋਣੇ ਦੋ ਵਾਰ, ਰਾਤ ਨੂੰ ਸਵੇਰੇ ਚੋਈਦੀ ਆ ਬਸ।
ਹੂੰ
ਹਾਂ, ਜੇ ਹੁਣ ਅਸੀਂ ਇਹਨੂੰ ਊਈਂ 30 ਕਿਲੋ ਕਹਿ ਦਈਏ ਤੇ ਉਹ ਜਿਹੜਾ ਦੁੱਧ ਅਸਲੀ ਹੈਗਾ ਉਹੀ ਦੱਸਿਆ ਵਾ।
ਹੂੰ।
ਹਾਂਜੀ।
ਤੇ ਗਾਂ ਦਾ ਜਿਹੜਾ ਤੁਸੀਂ ਸਰੀਰ ਦਾ ਢਾਂਚਾ ਢੂੰਚਾ ਬਣਤਰ ਦੇਖ ਸਕਦੇ ਹੋ। ਬਾਈ ਇਹ ਆਪਣੇ ਘਰ ਦੀ ਹੈ ਤੇ ਕਿਹੜੇ ਸੂਏ ਹੁਣ ਸੂਈ ਹੈ ਇਹ?
ਚੌਥੇ ਸੂਏ ਸੂਈ ਵੀ ਆ।
ਚੌਥੇ ਸੂਏ ਸੂਈ ਵੀ। ਹਾਂ ਬਾਈ ਉਹਨੇ ਸੱਚ ਹੀ ਦੱਸਿਆ ਵੀ ਚੌਥੇ ਸੂਏ ਸੂਈ ਆ, ਨਹੀਂ ਤਾਂ ਆਮ ਹਰੇਕ ਹੀ ਕਹਿ ਦਿੰਦਾ ਬਾਈ ਦੂਜੇ ਸੂਏ ਆ। ਤੇ ਜਿਹੜੀ ਗੱਲਬਾਤ ਹੈਗੀ ਬਾਈ ਉਹਨਾਂ ਨੇ ਵੀਡੀਓ ਦੇ ਵਿੱਚ ਦੱਸ ਹੀ ਦਿੱਤੀ ਆ। ਬੱਚੀ ਦੇ ਕਰੈਕਟਰ ਦੇਖ ਲਓ, ਕਿਉਂਕਿ ਜਾਂ ਗਾਂ ਜਿਹੜੀ ਬਰੀਡ ਤੁਹਾਨੂੰ ਚਾਹੀਦੀ ਆ ਉਹ ਬੱਚੀ ਦੀ ਚਾਹੀਦੀ ਆ। ਇਹਦੇ ਕਰੈਕਟਰ ਵੇਖ ਲਓ, ਵਧੀਆ ਕੰਨ ਮੋਟਾ ਵਾ, ਮੱਥੇ ਤੇ ਫੁੱਲ ਆ ਤੇ ਫੇਸ ਕੁਆਲਿਟੀ ਵੀ ਸੋਹਣੀ ਆ ਗਾਂ ਬੱਚੀ ਦੀ। ਤੇ ਗਾਂ ਦੁੱਧ ਪੱਖੋਂ ਚੰਗੀ ਆ। ਬਾਈ ਆਪਣਾ ਦੂਜਾ ਪਿੰਡ, ਘਰ ਦੀ ਲੋਕੇਸ਼ਨ ਤੇ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਜੀ।
ਆਪਦਾ ਕਿਹੜਾ ਜੀ? ਪਿੰਡ ਕੌਂਕੇ ਕਲਾਂ, ਪੱਤੀ ਬਹਿਲਾ।
ਠੀਕ ਹੈ ਜੀ। ਹਾਂਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਬਾਈ ਜੀ ਆਪਣਾ ਜੀ।
98154 74980।
ਹਾਂਜੀ। ਠੀਕ ਹੈ ਜੀ। ਬਾਈ ਉਹਨਾਂ ਨੇ ਆਪਣਾ ਫੋਨ ਨੰਬਰ ਵੀ ਬੋਲਤਾ ਵਾ ਤੇ ਕਰ ਲਿਓ ਸੰਪਰਕ ਮੇਰਾ ਵੀਰ। ਤੇ ਬਾਈ ਮੁੱਲ ਆਪਾਂ ਇਹਦਾ ਵੀਡੀਓ ਦੇ ਵਿੱਚ ਹੀ ਕਰਾਂਗੇ ਜੀ।
ਮੁੱਲ ਇਹਦਾ 70,000 ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਾਣ ਤਾਣ ਥੋੜਾ ਜਿਹਾ ਕਰ ਦੋਗੇ ਨਾ ਜੀ?
ਮਾਣ ਤਾਣ ਹੋ ਜੂਗਾ ਜੀ।
ਹਾਂਜੀ।
ਹਾਂਜੀ।
ਲੈ ਮਿੱਤਰੋ, ਸਿਆਲ ਹੈਗੇ ਗਾਂ, ਦੁੱਧ ਪੱਖੋਂ ਜਿਹਨੂੰ ਚਾਹੀਦੀ ਹੈ ਗਾਂ, ਵਧੀਆ ਗਾਂ ਵਾ ਦੁੱਧ ਪੱਖੋਂ ਜੀ।
ਹਾਂਜੀ। ਹਾਂਜੀ।
ਤੇ ਮੁੱਲ ਬਾਈ ਉਹਨਾਂ ਨੇ ਕੀਤਾ 70,000 ਰੁਪਈਆ ਮੁੱਲ ਕੀਤਾ ਇਹਦਾ ਵਾ, ਤੇ ਬਾਕੀ ਮਾਣ ਤਾਣ ਬਾਈ ਹੁਣੀ ਆਪਾਂ ਕਰ ਦਾਂਗੇ। ਤੇ ਕਰ ਲਿਓ ਸੰਪਰਕ ਬਾਈ ਜੀ ਹੁਣਾਂ ਨਾਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਮ ਘਰਾਂ ਦੀ ਵੀਡੀਓ ਆ। ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ।
ਇਹ ਤਾਂ।